ਉਸ ਮੁੰਡੇ ਨੇ ਸਾਨੂੰ ਕੋਈ ਕਮਾ ਕੇ ਥੋੜ੍ਹਾ ਦਿੱਤਾ, ਸਾਡੀ ਤੇ ਜੱਦੀ ਜਾਇਦਾਦ ਆ। ਅਸੀਂ ਇਸਲਾਮਗੰਜ ਤੋਂ ਵੇਚ ਕੇ ਇੱਧਰ ਆਪਣੀ ਜਾਇਦਾਦ ਲਈ, ਅਸੀਂ ਬਾਰਾਂ ਸੰਨ 'ਚ ਲਈ ਹੈ। ਉਦੋਂ ਬਾਰਾਂ ਸਾਲ ਦਾ ਸੀਗਾ, ਉਦੋਂ ਉਹ ਉਦੋਂ ਤੇ ਪੜ੍ਹਦਾ ਸੀਗਾ ਉਹ। ਸਾਡੇ ਸਾਡੇ ਪੱਲੇ ਕੀ ਹੈਗਾ? ਇੱਕ ਮਕਾਨ ਹੈ ਸਾਡੇ ਕੋਲ ਗਰੀਬ ਦਾ, ਨਾ ਕੋਈ ਕਮਾਉਣ ਵਾਲਾ ਸਾਡੇ ਘਰ, ਨਾ ਕੋਈ ਕੁਝ।
ਕਿਹੜਾ ਮਹੱਲਾ ਦਾ ਉਹ?
ਉਹਨੇ ਤੇ ਸਾਨੂੰ, ਹਾਂਜੀ,
ਮੁੰਡਾ ਤੁਹਾਡਾ ਕਿੱਥੇ ਇਸ ਟਾਈਮ? ਮੁੰਡਾ ਕਿੱਥੇ ਹੈ?
ਥਾਣੇ ਵਿੱਚ, ਉਹ ਤੇ ਜੇਲ੍ਹ ਵਿੱਚ ਆ।
ਕੀ ਨਾਮ ਮੁੰਡੇ ਦਾ?
ਸਾਡੇ ਘਰ ਤੇ ਕੋਈ ਕਮਾਉਣ ਵਾਲਾ ਵੀ ਨਹੀਂ ਹੈਗਾ। ਅਮਨਦੀਪ ਸਿੰਘ।
ਤੁਸੀਂ ਕੀ ਮੰਗ ਮੰਗਦੇ ਹੋ?
ਮੰਗ ਮੰਗਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੇ ਉਹਨੇ ਤੇ ਕੁਝ ਕਮਾ ਕੇ ਕੁਝ ਨਹੀਂ ਬਣਾਇਆ। ਉਹ ਤੇ ਪਹਿਲੀ ਵਾਰੀ ਕਿਸੇ ਨੇ ਫਸਾ ਦਿੱਤਾ ਵਾ। ਉਹ ਕੰਮ ਥੋੜ੍ਹਾ, ਉਹ ਪੀਂਦਾ ਜ਼ਰੂਰ ਸੀ, ਨਸ਼ਾ ਕਰਦਾ ਜ਼ਰੂਰ ਸੀ, ਪਰ ਇਹ ਕੰਮ ਵੇਚਦਾ ਨਹੀਂ ਸੀ ਹੈਗਾ। ਉਹ ਕਿਸੇ ਨੇ ਮੁਖਬਰੀ ਕਰਕੇ ਫਸਾ ਦਿੱਤਾ ਉਹਨੂੰ। ਉਹਨੇ ਨਾ ਕੁਝ ਬਣਾਇਆ, ਉਹਨੇ ਤਾਂ ਸਾਡਾ ਉਜਾੜਿਆ ਹੀ ਆ ਕੁਝ। ਤੇ ਸਾਡੀ ਮੇਰੇ ਸਹੁਰੇ ਦੀ ਜਾਇਦਾਦ ਆ, ਜੱਦੀ ਜਾਇਦਾਦ ਆ ਸਾਡੀ।
ਜੋ ਜਿਹੜਾ Property Seal ਕਰ ਰਹੇ ਤੁਹਾਡੀ ਗੱਲ ਤੇ Property Seal ਸੀਲ ਕਰੇਗੇ ਪ੍ਰਾਪਰਟੀ ਦੀ।
ਹਾਂਜੀ, ਉਹ ਤੇ ਸੀਲ ਕਰ ਗਏ, ਮੈਨੂੰ ਵੀ ਪਤਾ ਲੱਗ ਹੀ ਗਿਆ ਸੀਲ ਕਰ ਗਏ, ਪਰ ਸ- ਉਹਦੇ ਨਾਂ ਤੇ ਆ ਕੁਝ, ਉਹਨੇ ਸਾਨੂੰ ਕਮਾ ਕੇ ਬਣਾ ਕੇ ਦਿੱਤਾ ਤਾਂ ਤੇ ਗੱਲ ਆ ਨਾ। ਸਾਡੀ ਤੇ ਜੱਦੀ ਜਾਇਦਾਦ ਆ, ਸਹੁਰੇ ਦੀ ਮੇਰੇ ਜਾਇਦਾਦ ਆ।
ਤੇ ਹੁਣ ਤੁਸੀਂ
ਅੱਗੋਂ ਮੇਰੇ ਘਰ ਵਾਲੇ ਮੇਰੇ ਘਰ ਵਾਲੇ ਦੀ ਡੈਥ ਹੋ ਗਈ ਹੈ। ਵਿਧਵਾ ਜਨਾਨੀਆਂ ਅਸੀਂ ਦੋਨੇ ਭਰਾ ਮਰ ਗਏ ਨੇ, ਅਸੀਂ ਵਿਧਵਾ ਜਨਾਨੀਆਂ ਦੋਨੇ ਜਣੀਆਂ। ਸਾਡਾ ਕੋਈ ਕਮਾਈ ਦਾ ਸਾਧਨ ਹੈ ਨਹੀਂ, ਕੋਈ ਕਮਾਉਣ ਵਾਲਾ ਹੈ ਨਹੀਂ ਸਾਡੇ ਘਰ।
ਤੇ ਵਿਧਵਾ ਵੀ ਮਤਲਬ ਫੈਮਿਲੀ ਦੋਨੇ ਰਹਿੰਦੇ ਉੱਥੇ?
ਹਾਂਜੀ, ਦੋਨੇ ਵਿਧਵਾ ਵਾ ਅਸੀਂ। ਹਾਂ, ਦੋਨੇ ਰਹਿੰਦੀਆਂ, ਨਾਲ ਮੁੰਡਾ ਮੇਰਾ ਮੰਦ ਬੁੱਧੀ ਮੁੰਡਾ ਛੋਟਾ ਮੇਰਾ। ਵੱਡੇ ਨੇ ਜਿਹੜਾ ਉਹਦਾ ਮਾਂ ਪਿਓ ਨੇ ਉਹਨੂੰ ਬੇਦਖਲ ਕਰਾਇਆ ਹੋਇਆ, ਉਹਦੇ ਨਾਂ ਤੇ ਕੁਛ ਹੈ ਹੀ ਨਹੀਂਗਾ।
ਤੇ ਤੁਸੀਂ ਮੰਗ ਕੀ ਮੰਗਦੇ ਹੋ?
ਮੰਗ ਮੰਗਦੇ ਸਾਨੂੰ ਸਾਡੇ ਮਕਾਨ ਨੂੰ ਕੋਈ, ਜੇ ਉਹ- ਉਹਨੇ ਕੁਝ ਗਲਤ ਕੀਤਾ, ਉਹਦੇ ਕੋਲ ਕੋਈ ਸਮਾਨ ਹੈਗਾ ਤੇ ਉਹਦੀ ਸਜ਼ਾ ਉਹਨੂੰ। ਸਾਡੇ ਮਕਾਨ ਸਾਨੂੰ, ਅਸੀਂ ਬਜ਼ੁਰਗ, ਅਸੀਂ ਕਿੱਥੇ ਧੱਕੇ ਖਾਵਾਂਗੇ? ਅਸੀਂ ਸਾਡੇ ਕੋਲ ਤਾਂ ਹੋਰ ਕੁਝ ਕਮਾਈ ਦਾ ਸਾਧਨ ਹੀ ਨਹੀਂਗਾ, ਅਸੀਂ ਕਿੱਥੇ ਜਾਵਾਂਗੇ? ਜਾਂ ਤਾਂ ਉਹਨੇ ਕਮਾ ਕੇ ਦਿੱਤਾ ਹੋਵੇ। ਉਹ ਫਸਟ ਫਸਟ ਟਾਈਮ ਉਹਨੇ ਕਿਸੇ ਦੇ ਝਾਂਸੇ 'ਚ ਆ ਕੇ ਕੰਮ ਕੀਤਾ, ਫਸਟ ਟਾਈਮ ਉਹ ਫੜਿਆ ਗਿਆ।
ਕਿੰਨੇ ਚਿਰ ਤੋਂ
ਪੀਂਦਾ ਜ਼ਰੂਰ ਸੀ ਪਰ ਵੇਚਦਾ ਨਹੀਂ ਸੀ।
ਕਿੰਨੇ ਦੇਰ ਜੇਲ੍ਹ 'ਚ ਹੈਗਾ?
ਹਾਂਜੀ, ਇਹ ਇਹ ਸਤਾਈ ਤਰੀਕ ਨੂੰ ਇਹਨਾਂ ਨੇ ਫੜਿਆ ਸੀਗਾ, ਸਤਾਈ ਜੂਨ ਨੂੰ, ਤੇ ਉਹ ਪੰਜ ਨੂੰ ਭੇਜਿਆ ਸੀ ਇਹਨਾਂ ਨੇ।
ਕਿੰਨੇ ਦੇਰ ਤੋਂ ਜੇਲ੍ਹ 'ਚ ਹੈ? ਪਹਿਲੀ ਪਰਚੇ ਦਰਜ ਤੇ ਹੈਗੇ ਆ?
ਹੈਂ, ਪਹਿਲਾਂ ਕੋਈ ਪਰਚਾ ਨਹੀਂ ਹੈਗਾ ਇਹਦੇ ਤੇ।
ਪਰਚਾ ਕਾਹਦਾ ਹੋਇਆ? ਕਿਸ ਚੀਜ਼ ਦਾ ਦਰਜ ਹੋਇਆ?
ਹਾਂਜੀ,
ਉਹਨਾਂ ਸਮਾਨ ਫੜੇਗਾ ਕੋਈ? ਸਮਾਨ ਫੜੇਗਾ ਕੋਈ?
ਸਮਾਨ ਕਹਿੰਦੇ ਫੜਿਆ ਗਿਆ, ਹੁਣ ਅਸੀਂ ਤਾਂ ਕੁਝ ਵੇਖਿਆ ਨਹੀਂ ਹੈ, ਕਹਿੰਦੇ ਸਮਾਨ ਫੜਿਆ ਗਿਆ। ਦੇਖੋ, ਸੀ ਐਮ ਸਾਹਿਬ ਨੂੰ ਕ- ਆਪਾਂ ਬੇਨਤੀ ਕਰਾਂਗੇ ਵੀ ਤੁਸੀਂ ਜਿਹੜੀਆਂ ਲੋਕਾਂ ਦੀਆਂ ਪ੍ਰਾਪਰਟੀਆਂ ਸੀਲ ਕਰਦੇ, ਕੁਝ ਵੇਖ ਕੇ ਕਰੋ ਨਾ, ਪੂਰੀ ਉਹਦੀ ਇਨਕੁਆਰੀ ਕਰੋ ਤਾਂ ਕਰੋ ਨਾ, ਵੀ ਮੁੰਡੇ ਜਿੰਨੇ ਨਸ਼ਾ ਵੇਚ ਕੇ ਬਣਾਇਆ ਉਹਨਾਂ ਦੀਆਂ ਕਰੋ, ਜਿਨ੍ਹਾਂ ਨੇ ਜਿਨ੍ਹਾਂ ਦੇ ਬੱਚੇ ਨਸ਼ੇ ਖਾ ਖਾ ਕੇ ਘਰ ਉਜਾੜ ਦਿੱਤਾ ਉਹਨਾਂ ਦੀਆਂ ਕਿਉਂ ਕਰਦੇ ਜੇ?
ਬੰਦੇ
ਉਹ ਤੇ ਅਸੀਂ ਖਰਚਾ ਘਰ ਦਾ ਰੱਖਦੇ ਸਾਂ ਤੇ ਨਸ਼ੇ ਦੇ ਮਗਰੋਂ ਵੀ ਨਸ਼ਾ ਬੰਦ ਕਿਉਂ ਨਹੀਂ ਕਰਾਉਂਦੇ?
ਕਿਹੜਾ ਮਹੱਲਾ ਕਿਹੜਾ?
ਜਿਹੜੇ ਲੋਕਾਂ ਦੇ ਬੇੜਾ ਗਰਕ, ਲੋਕਾਂ ਦੇ ਬੱਚਿਆਂ ਦਾ ਸੱਤਿਆ, ਨਜਾਇਜ਼ ਬੱਚੇ ਫੜ ਫੜ ਅੰਦਰ ਕਰੀ ਜਾਂਦੇ ਆ।
ਨਸ਼ਾ ਬੰਦ ਕਰਾਉਣ ਸਭ ਤੋਂ ਪਹਿਲਾਂ ਦਿੱਲੀ ਤੋਂ ਹੀ ਨਸ਼ਾ ਆਉਂਦਾ।
ਗਰੀਬਾਂ ਦੀਆਂ ਪ੍ਰਾਪਰਟੀਆਂ ਕਿਉਂ ਕਰਦੇ ਪਏ ਨੇ ਸੀਲ? ਉਹਨਾਂ ਦੀਆਂ ਕਰਨ ਜਿਨ੍ਹਾਂ ਨੇ ਆ ਨਸ਼ਾ ਸ਼ਰੇਆਮ ਬਾਹਰ ਵੇਚਦਾ ਪਿਆ, ਆਹ ਮੁੰਡਾ ਵੇਚਦਾ ਪਿਆ, ਇਹਨੂੰ ਕੋਈ ਨਹੀਂ ਫੜਦਾ। ਜਿਹੜੇ ਪੈਸੇ ਚੜਾ ਦਿੰਦੇ ਨੇ, ਜਿਨ੍ਹਾਂ ਕੋਲ ਪੈਸਾ ਹੈਗਾ, ਉਹਨਾਂ ਨੂੰ ਕੋਈ ਕੁਛ ਨਹੀਂ ਕਹਿੰਦਾ। ਜਿਹੜੇ ਨਜਾਇਜ਼ ਫਸਾਈ ਜਾਂਦੇ ਲੋਕਾਂ ਨੂੰ, ਬੱਚੇ ਲੋਕਾਂ ਨੂੰ। ਇੱਕੋ ਇੱਕ ਬੱਚਾ ਸਾਡੇ ਖਾਨਦਾਨ ਵਿੱਚ, ਇੱਕੋ ਇੱਕ ਬੱਚਾ, ਕਿਸੇ ਨੇ ਮੁਖਬਰੀ ਕਰਕੇ ਆਪਣਾ ਸਮਾਨ ਫੜਾਤਾ, ਇਹਨੂੰ ਫੜ ਕੇ ਉਹਨੂੰ ਫਸਾ ਕੇ ਰੱਖ ਦਿੱਤਾ। ਉਹ ਤੇ ਇਹ ਕੰਮ ਕਰਦਾ ਨਹੀਂ, ਪੀਂਦਾ ਜ਼ਰੂਰ ਸੀ, ਮੈਂ ਝੂਠ ਨਹੀਂ ਮਾਰਦੀ। ਇੱਕ ਕਰਨ ਡਿਆ ਇੱਥੇ ਦੁਨੀਆ ਦੇ ਬੇੜਾ ਗਰਕ ਹੋ ਗਿਆ, ਘਰ ਘਰ ਲੋਕਾਂ ਦਾ ਬੇੜਾ ਗਰਕ ਹੋ ਗਿਆ ਨਸ਼ਾ ਕਰ ਕਰ। ਨ- ਵ- ਵੱਡੇ ਤਸਕਰਾਂ ਨੂੰ ਫੜੋ, ਗਰੀਬਾਂ ਨੂੰ ਕਿਉਂ ਮਾਰ ਗਰੀਬਾਂ ਨੂੰ ਕਿਉਂ ਮਾਰਦੇ ਹੋ ਤੁਸੀਂ?
ਭਗਵਾਨ ਕੀ ਭਗਵਾਨ
ਰਾਸ਼ਨ ਸਾਨੂੰ ਆ ਗੁਰਦੁਆਰੇ ਵੱਲ ਜਾ ਕੇ ਪੁੱਛੋ, ਸਾਨੂੰ ਰਾਸ਼ਨ ਪਾ ਕੇ ਦਿੱਤਾ। ਹੋਰ ਦੋ ਚਾਰ ਜਣੇ ਨੇ ਸਾਨੂੰ ਰਾਸ਼ਨ। ਮੈਂ- ਸਾਡੇ ਘਰ ਤੱਕ ਕਮਾਈ ਦਾ ਸਾਧਨ ਕੋਈ ਨਹੀਂ ਹੈਗਾ।
ਠੀਕ ਹੈ।
ਪ੍ਰਾਪਰਟੀ ਕਰਕੇ ਸਾਨੂੰ ਜਗ੍ਹਾ ਦੇਣਗੇ ਰਹਿਣ ਵਾਸਤੇ, ਅਸੀਂ ਕਿੱਥੇ ਜਾਵਾਂਗੇ?
ਡੀਜੀਪੀ ਸਾਹਿਬ ਤੇ ਸੀਪੀ ਸਾਹਿਬ ਦੇ ਨਿਸ਼- ਨਿ- ਨਿ- ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਐਨਡੀਪੀਐਸ ਦੇ ਅਕਿਊਜ਼ਡ ਤੇ ਨੱਥ ਪਾਉਣ ਵਾਸਤੇ ਐਨਡੀਪੀਐਸ ਅਕਿਊਜ਼ਡ ਪਰਸਨਸ ਦੀ ਪ੍ਰਾਪਰਟੀ ਫਰੀਜ਼ ਕਰਾ ਰਹੇ ਹੈਗੇ। ਅੱਜ ਅਸੀਂ ਅਮਨਦੀਪ ਦੀ ਪ੍ਰਾਪਰਟੀ ਫਰੀਜ਼ ਕਰਾਈ ਹੈਗੀ, ਜੇ ਜਿਹੜਾ ਬੰਦਾ ਆਪਣੇ F I R number thirty nine of twenty four ਦੇ ਵਿੱਚ ਅਕਿਊਜ਼ਡ ਪਰਸਨ ਸੀਗਾ, ਡਿਵੀਜ਼ਨ ਨੰਬਰ ਇੱਕ ਦਾ ਮੁਕੱਦਮਾ ਸੀਗਾ ਤੇ ਇਹਦੀ ਕੁੱਲ ਸਤਾਨਵੇਂ ਲੱਖ ਦੀ ਪ੍ਰਾਪਰਟੀ ਅੱਜ ਅਸੀਂ ਫਰੀਜ਼ ਕਰਾਈ ਹੈ।